ਇਹ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਇਹ ਦੋ ਅਲੱਗ-ਅਲੱਗ ਇਨਸਾਨਾਂ ਦੀਆਂ ਨਹੀਂ, ਬਲਕਿ ਇੱਕੋ ਇਨਸਾਨ ਦੀਆਂ ਨੇ, ਜੋ ਕਿ ਇਲੀਗਲ ਤਰੀਕੇ ਦੇ ਨਾਲ ਕੈਨੇਡਾ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਸਲ ਦੇ ਵਿੱਚ ਇਹ 24 ਸਾਲ ਦਾ ਨੌਜਵਾਨ ਹੈ, ਜਿਸ ਨੇ 62 ਸਾਲ ਦੇ ਬਜ਼ੁਰਗ ਦਾ ਰੂਪ ਧਾਰਿਆ ਹੋਇਆ ਹੈ, ਜੋ ਕਿ ਇੱਕ ਸੀਨੀਅਰ ਸਿਟੀਜ਼ਨ ਦਾ ਰੂਪ ਧਾਰ ਕੇ ਕੈਨੇਡਾ ਜਾ ਰਿਹਾ ਸੀ। ਇਲੀਗਲ ਤਰੀਕਾ ਇਸ ਨੌਜਵਾਨ ਦੇ ਵੱਲੋਂ ਅਪਣਾਇਆ ਗਿਆ ਸੀ ਤੇ CISF ਦੀ ਟੀਮ ਨੇ ਇਸ ਨੂੰ ਇਸ ਦੇ ਗਲਤ ਇਰਾਦਿਆਂ ਦੇ ਵਿੱਚ ਨਾਕਾਮ ਕਰ ਦਿੱਤਾ ਤੇ ਇਸ ਦਾ ਕੈਨੇਡਾ ਜਾਣਾ ਉੱਥੇ ਹੀ ਰੁਕ ਜਾਂਦਾ ਹੈ। ਤੇ CISF ਨੂੰ ਕਿਸ ਤਰੀਕੇ ਦੇ ਨਾਲ ਇਸ ਦੀ ਅਸਲੀਅਤ ਦੇ ਬਾਰੇ ਪਤਾ ਲੱਗਦਾ ਹੈ? CISF ਨੇ ਪ੍ਰੋਫਾਈਲਿੰਗ ਦੇ ਆਧਾਰ ਤੇ ਭੇਸ ਬਦਲ ਕੇ ਵਿਦੇਸ਼ ਜਾ ਰਹੇ ਇਸ ਨੌਜਵਾਨ ਨੂੰ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਫੜਿਆ ਹੈ ਤੇ ਨੌਜਵਾਨ ਦੀ ਪਛਾਣ 24 ਸਾਲ ਦੇ ਗੁਰਸੇਵਕ ਵਜੋਂ ਹੋਈ ਹੈ। CISF ਨੇ ਉਸ ਨੂੰ ਕਾਰਵਾਈ ਲਈ IGI airport police ਨੂੰ ਸੌਂਪ ਦਿੱਤਾ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ CISF ਦੇ ਮੁਤਾਬਿਕ ਘਟਨਾ 18 ਜੂਨ ਸ਼ਾਮ ਤਕਰੀਬਨ 5:30 ਵਜੇ ਦੀ ਦੱਸੀ ਜਾ ਰਹੀ ਹੈ, ਜਦੋਂ ਟਰਮੀਨਲ 3 ਤੇ ਤੈਨਾਤ CISF ਦੀ ਪ੍ਰੋਫਾਈਲਿੰਗ ਟੀਮ ਨੇ ਜਦੋਂ ਇਸ ਨੂੰ ਰੋਕਿਆ ਤਾਂ ਪੁੱਛਗਿੱਛ ਜਦੋਂ ਇਸ ਦੇ ਨਾਲ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਸ ਵਿਅਕਤੀ ਨੇ ਆਪਣੇ ਪਾਸਪੋਰਟ ਤੇ ਰਸ਼ਵਿੰਦਰ ਸਿੰਘ ਸਹੋਤਾ ਨਾਮ ਲਿਖਿਆ ਹੋਇਆ ਸੀ ਤੇ ਉਸ ਤੋਂ ਬਾਅਦ ਜਿਸ ਨੇ 10:50 ਮਿੰਟ ਤੇ ਕੈਨੇਡਾ ਲਈ ਰਵਾਨਾ ਹੋਣਾ ਸੀ। ਪਰ ਤੁਹਾਨੂੰ ਦੱਸ ਦਈਏ ਕਿ ਸਬੂਤ ਵਜੋਂ ਇਸ ਨੌਜਵਾਨ ਦੇ ਵੱਲੋਂ ਖੁਦ ਨੂੰ ਸਹੀ ਪ੍ਰੂਫ ਕਰਨ ਦੇ ਲਈ ਆਪਣਾ ਪਾਸਪੋਰਟ ਵੀ ਦਿਖਾਇਆ ਜਾਂਦਾ ਹੈ, ਆਪਣੀ ਕੈਨੇਡਾ ਦੀ ਟਿਕਟ ਵੀ ਦਿਖਾਈ ਜਾਂਦੀ ਹੈ। ਪਰ ਪਾਸਪੋਰਟ ਦੀ ਵੈਰੀਫਿਕੇਸ਼ਨ ਦੌਰਾਨ ਪਤਾ ਲੱਗਾ ਕਿ ਇਸ ਵਿਅਕਤੀ ਦੇ ਪਾਸਪੋਰਟ ਦੇ ਵਿੱਚ ਜੋ ਨਾਮ ਲਿਖਿਆ ਹੋਇਆ, ਉਸ ਅਨੁਸਾਰ ਇਸ ਦੀ ਉਮਰ ਜਿਹੜੀ ਹੈ ਉਹ 62 ਸਾਲ ਦੀ ਹੈ, ਪਰ ਉਸ ਦੇ ਚਿਹਰੇ ਤੋਂ ਕੁਝ ਵੀ ਅਜਿਹਾ ਨਹੀਂ ਲੱਗਦਾ ਸੀ ਕਿ ਉਹ 62 ਸਾਲ ਦਾ ਬਜ਼ੁਰਗ ਹੋਏਗਾ। ਉਸ ਦੇ ਚਿਹਰੇ ਤੋਂ ਉਹ ਛੋਟੀ ਉਮਰ ਦਾ ਲੱਗ ਰਿਹਾ ਸੀ। ਤੇ ਉਸ ਤੋਂ ਬਾਅਦ ਜਦੋਂ CISF ਨੇ ਇਸ ਦੇ ਨਾਲ ਗੱਲਬਾਤ ਕੀਤੀ ਤਾਂ ਇਸ ਦੀ ਆਵਾਜ਼ ਵੀ ਬਜ਼ੁਰਗਾਂ ਵਰਗੀ ਨਹੀਂ ਲੱਗੀ ਤੇ CISF ਦਾ ਸ਼ੱਕ ਜਿਹੜਾ ਉਹ ਹੋਰ ਵੀ ਜ਼ਿਆਦਾ ਗਹਿਰਾ ਹੁੰਦਾ ਜਾਂਦਾ ਹੈ। ਤੇ ਜਦੋਂ ਅਧਿਕਾਰੀਆਂ ਨੇ ਵਿਅਕਤੀ ਦੇ ਚਿਹਰੇ ਦੀ ਚਮੜੀ ਨੂੰ ਨੇੜਿਓਂ ਵੇਖਿਆ ਤਾਂ ਜਿਹੜਾ ਉਹਨਾਂ ਦਾ ਸ਼ੱਕ ਸੀ ਉਹ ਯਕੀਨ ਦੇ ਵਿੱਚ ਬਦਲ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਇੱਦਾਂ ਲੱਗਾ ਕਿ ਇਸ ਵਿਅਕਤੀ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਗੜਬੜ ਹੈ। ਤੇ ਜਿਸ ਤੋਂ ਬਾਅਦ CISF ਨੇ ਇਸ ਵਿਅਕਤੀ ਦੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ। ਉਸ ਤੋਂ ਬਾਅਦ ਪੁੱਛਗਿੱਛ ਤੋਂ ਬਾਅਦ ਇਹ ਸਾਹਮਣੇ ਆਉਂਦਾ ਹੈ ਕਿ ਇਸ ਨੌਜਵਾਨ ਨੇ ਆਪਣੇ ਵਾਲ ਤੇ ਦਾੜ੍ਹੀ ਨੂੰ ਸਫੇਦ ਰੰਗ ਦਾ ਕੀਤਾ ਹੋਇਆ ਸੀ ਤੇ ਬੁੱਢਾ ਦਿਖਣ ਦੇ ਲਈ ਐਨਕਾਂ ਵੀ ਪਹਿਨੀਆਂ ਹੋਈਆਂ ਸਨ। ਤੇ ਉਸ ਤੋਂ ਬਾਅਦ ਜਦੋਂ ਇਸ ਦੇ ਮੋਬਾਈਲ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਇਸ ਦੇ ਮੋਬਾਈਲ ਦੇ ਵਿੱਚੋਂ ਇਹ ਸਾਰੀ ਜਿਹੜੀ ਸੱਚਾਈ ਹੈ ਉਹ ਸਾਹਮਣੇ ਆ ਜਾਂਦੀ ਹੈ। ਜਾਂਚ ਦੌਰਾਨ ਜਦੋਂ ਉਸ ਦਾ ਮੋਬਾਈਲ ਚੈੱਕ ਕੀਤਾ ਗਿਆ ਤਾਂ ਉਸ ਦੇ ਪਾਸਪੋਰਟ ਦੀ ਅਸਲ ਕਾਪੀ ਮਿਲੀ, ਜਿਸ ਦੇ ਵਿੱਚ ਇਸ ਦਾ ਨਾਮ ਗੁਰਸੇਵਕ ਸਿੰਘ ਲਿਖਿਆ ਹੋਇਆ ਸੀ, ਜਿਸ ਦੀ ਉਮਰ 24 ਸਾਲ ਦੀ ਸੀ। ਤੇ ਇਸ ਤੋਂ ਬਾਅਦ ਮੁੰਡੇ ਨੇ ਖੁਦ ਆਪਣੀ ਇਸ ਅਸਲੀਅਤ ਨੂੰ ਕਬੂਲ ਕੀਤਾ ਤੇ ਉਸਨੇ ਇਹ ਵੀ ਮੰਨਿਆ ਕਿ ਉਸਨੇ ਆਪਣਾ ਜਿਹੜਾ ਪਾਸਪੋਰਟ ਹੈ ਉਹ ਨਕਲੀ ਤਿਆਰ ਕੀਤਾ ਹੋਇਆ ਸੀ। ਤੇ ਉਸ ਤੋਂ ਬਾਅਦ CISF ਦੀ ਟੀਮ ਦੇ ਵੱਲੋਂ ਇਸ ਦੇ ਪਾਸਪੋਰਟ ਨੂੰ, ਜੋ ਕਿ ਇਸਨੇ ਨਕਲੀ ਤਿਆਰ ਕੀਤਾ ਹੋਇਆ ਸੀ 62 ਸਾਲ ਦੇ ਬਜ਼ੁਰਗ ਦਾ, ਉਸ ਨੂੰ ਜ਼ਬਤ ਕਰ ਲਿੱਤਾ ਹੈ ਤੇ ਇਸ ਨੂੰ IGI airport team ਨੂੰ ਸੌਂਪ ਦਿੱਤਾ ਗਿਆ ਹੈ ਅੱਗੇ ਦੀ ਕਾਰਵਾਈ ਦੇ ਲਈ। ਅੱਗੇ ਦਾ ਜਿਹੜਾ ਇਸ ਤੇ ਕਾਰਵਾਈ ਹੋਏਗੀ ਉਹ IGI airport ਹੀ ਡਿਸਾਈਡ ਕਰੇਗਾ। ਤੇ ਉੱਥੇ ਹੀ ਦਿੱਲੀ ਦੇ ਅੰਤਰਰਾਸ਼ਟਰੀ ਏਅਰਪੋਰਟ ਤੋਂ ਇਹ ਅਜੀਬ ਮਾਮਲਾ ਸਾਹਮਣੇ ਆਉਂਦਾ ਤੇ ਉੱਥੇ ਹੀ ਅਕਸਰ ਹੀ ਗਲਤ ਤਰੀਕੇ ਦੇ ਨਾਲ ਕੈਨੇਡਾ ਜਾਣ ਦੇ ਮਾਮਲੇ ਜਿਹੜੇ ਨੇ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੁੰਦਾ ਜਾ ਰਿਹਾ। ਜਿਵੇਂ ਪੰਜਾਬੀ ਜਿਹੜੇ ਨੇ, ਉਹ ਅਕਸਰ ਸੋਚਦੇ ਨੇ ਕਿ ਉਹ ਬਾਹਰ ਜਾ ਕੇ ਤਰੱਕੀ ਕਰ ਸਕਦੇ ਨੇ ਤੇ ਬਹੁਤ ਸਾਰਾ ਅੱਜ ਦਾ ਯੂਥ ਹੈ ਜੋ ਕਿ ਬਾਹਰ ਵੱਲ ਨੂੰ ਭੱਜ ਰਿਹਾ, ਇਹ ਸੋਚ ਕੇ ਕਿ ਅਸੀਂ ਪੰਜਾਬ ਦੇ ਵਿੱਚ ਤਰੱਕੀ ਨਹੀਂ ਕਰ ਸਕਦੇ, ਸਾਡੀ ਤਰੱਕੀ ਹੋਏਗੀ ਤਾਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਹੋਏਗੀ। ਤੇ ਉਹਨਾਂ ਚੋਂ ਕੁਝ ਬੱਚੇ ਅਜਿਹੇ ਹੁੰਦੇ ਨੇ ਜੋ ਕਿ ਗਲਤ ਤਰੀਕਾ ਅਪਣਾ ਲੈਂਦੇ ਨੇ ਬਾਹਰ ਜਾਣ ਦੇ ਲਈ ਤੇ ਉਹਨਾਂ ਗਲਤ ਨਤੀਜਿਆਂ ਦਾ ਅੰਜਾਮ ਇਹ ਤੁਸੀਂ ਵੇਖ ਸਕਦੇ ਹੋ ਕੀ ਹੁੰਦਾ। ਹਮੇਸ਼ਾ ਇਦਾਂ ਹੀ ਹੁੰਦਾ ਕਿ ਗਲਤ ਤਰੀਕੇ ਦਾ ਅੰਜਾਮ ਹਮੇਸ਼ਾ ਗਲਤ ਹੀ ਹੁੰਦਾ ਹੈ। ਤੇ ਸ਼ਾਇਦ ਤੁਹਾਨੂੰ ਇਸ ਸਾਰੇ ਮਾਮਲੇ ਤੋਂ ਇੱਕ ਨਸੀਹਤ ਜ਼ਰੂਰ ਮਿਲੀ ਹੋਏਗੀ। ਤੇ ਤੁਹਾਡਾ ਇਸ ਸਾਰੇ ਮਾਮਲੇ ਦੇ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ।